ਮੈਂ ਅੱਜ ਗੱਲ ਕਰਨਾ ਚਾਹੁੰਦੀ ਆ ਕਿ ਭਾਜਪਾ ਜਿੱਥੇ ਅੱਜ ਦੇਸ਼ ਦੇ ਵਿੱਚ ਜਿਹੜੀ ਰਾਜਨੀਤੀ ਕਰ ਰਹੀ ਹੈ, ਜਿਵੇਂ ਮੇਰੇ ਤੋਂ ਪਹਿਲਾਂ ਪੰਨੂ ਸਾਹਿਬ ਨੇ ਗੱਲ ਕੀਤੀ ਹੈ ਤੇ ਬਾਰ-ਬਾਰ ਆਪਰੇਸ਼ਨ ਲੋਟਸ ਦੀ ਜਿਹੜੀ ਚਰਚਾ ਪੂਰੇ ਭਾਰਤ ਦੇ ਵਿੱਚ ਚੱਲਦੀ ਆਈ ਹੈ, ਉਸੇ ਤਹਿਤ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਜਿਨ੍ਹਾਂ ਨੇ ਪਿਛਲੇ ਦਿਨੀ ਮੇਰੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸੰਪਰਕ ਕੀਤਾ ਔਰ ਬੰਦ ਕਮਰਾ ਜਿਹੜੀ ਮੀਟਿੰਗ ਦੀ ਉਹਨਾਂ ਨੇ ਪ੍ਰਪੋਜ਼ਲ ਦਿੱਤੀ, ਉਸ ਦੇ ਵਿੱਚ ਭਾਜਪਾ ਦੀ ਜਿਹੜੀ ਅਗਲੀ ਜਿਹੜੀ ਰਾਜਨੀਤੀ ਹੈ ਉਹਦੇ ਬਾਰੇ ਚਰਚਾ ਕਰਨ ਦੇ ਲਈ ਉਹਨਾਂ ਨੇ ਮੈਨੂੰ ਸੰਪਰਕ ਕੀਤਾ। ਔਰ ਇਹੀ ਨਹੀਂ, ਔਰ ਉਹ ਚਾਹੁੰਦੇ ਨੇ ਕਿ ਕਿਉਂਕਿ ਉਹਨਾਂ ਨੂੰ ਹਰ ਇੱਕ ਹਲਕੇ ਤੋਂ ਉਮੀਦਵਾਰਾਂ ਦੀ ਲੋੜ ਹੈ ਤੇ ਉਹ ਚਾਹੁੰਦੇ ਨੇ ਕਿ ਮੈਂ ਸੰਗਰੂਰ ਤੋਂ, ਮੈਨੂੰ ਉਹਨਾਂ ਨੇ ਆਫਰ ਵੀ ਕੀਤੀ ਹੈ ਕਿ ਸੰਗਰੂਰ ਤੋਂ ਜਿਹੜੀ ਭਾਜਪਾ ਦੀ ਜਿਹੜੀ ਟਿਕਟ ਹੈ ਜਿਹੜੀ ਉਹ ਤੁਹਾਨੂੰ ਦਿੱਤੀ ਜਾਣੀ ਆ, ਔਰ ਹੋਰ ਜਿਹੜੀ ਵੀ ਕੋਈ ਮੰਗ ਹੈ ਤਾਂ ਮੇਰੇ ਕੋਲੇ ਆਫਰ ਆਈ ਹੈ ਕਿ ਤੁਹਾਡੀ ਕੋਈ ਵੀ ਜਿਹੜੀ ਮੰਗ ਹੈ ਤੁਸੀਂ ਉਹ ਰੱਖ ਸਕਦੇ ਹੋ ਤੇ ਅਸੀਂ ਉਸ ਮੰਗ ਨੂੰ ਜਿਹੜਾ ਉਹ ਪੂਰਾ ਕਰਾਂਗੇ। ਸੋ ਮੈਂ ਸਮੁੱਚੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਕਹਿਣਾ ਚਾਹੁੰਦੀ ਆ ਕਿ ਮੈਂ ਨਰਿੰਦਰ ਭਰਾਜ, ਜਿਹਨੂੰ ਅੱਜ ਭਰਾਜ ਬਣਾਇਆ, ਉਹ ਆਮ ਆਦਮੀ ਪਾਰਟੀ ਨੇ ਬਣਾਇਆ, ਸੰਗਰੂਰ ਤੇ Punjab ਦੇ ਲੋਕਾਂ ਨੇ ਬਣਾਇਆ। 19 ਸਾਲ ਦੀ ਉਮਰ 'ਚ 2014 ਦੇ ਵਿੱਚ ਪਿੰਡ ਭਰਾਜ ਦੇ ਵਿੱਚ ਪਹਿਲੀ ਪੋਲਿੰਗ ਏਜੰਟ ਮਹਿਲਾ ਬਣਨ ਦਾ ਮੈਨੂੰ ਮੌਕਾ ਮਿਲਿਆ ਸੀ ਤੇ ਮੈਂ ਉਹ ਕੰਮ ਕੀਤਾ। ਤੁਸੀਂ ਤੁਹਾਡੇ ਮੀਡੀਆ ਚੈਨਲਾਂ ਦੇ ਵਿੱਚ ਸਾਰਾ ਚੱਲਿਆ ਸੀਗਾ ਉਸ ਟਾਈਮ। ਉਸ ਦਿਨ ਤੋਂ ਲੈ ਕੇ ਅੱਜ ਤੱਕ ਕਿਉਂ ਚੱਲੇ ਸੀ? ਕਿਉਂਕਿ ਆਮ ਆਦਮੀ ਪਾਰਟੀ ਦੀਆਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇੱਕ ਜਿੱਥੇ ਪੂਰੇ ਦੇਸ਼ ਦੇ ਵਿੱਚ ਨੌਜਵਾਨਾਂ ਦੇ ਵਿੱਚ ਜਿਹੜੀ ਰਾਜਨੀਤੀ ਨੂੰ ਲੈ ਕੇ ਜਿਹੜੀ ਜਾਗ੍ਰਿਤੀ ਜਿਹੜੀ ਆਈ ਸੀ, ਉਸ ਦਾ ਹਿੱਸਾ ਬਣਦੇ ਹੋਏ ਮੈਂ ਪਾਰਟੀ ਦੇ ਵਿੱਚ ਸ਼ਾਮਲ ਹੋਈ ਸੀ। ਸੋ ਅੱਜ ਪਾਰਟੀ ਦੇ ਵਿੱਚ ਚਾਹੇ ਬੈਨਰ ਪੋਸਟਰ ਲਗਾਉਣੇ ਹੋਣ, ਚਾਹੇ ਬੱਸਾਂ ਭਰਨੀਆਂ ਹੋਣ, ਇੱਕ ਡੈਡੀਕੇਟਡ ਵਰਕਰ ਦੀ ਤਰ੍ਹਾਂ 2014 ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੇ ਵਿੱਚ ਨਿਰੰਤਰ ਕੰਮ ਕਰਦੀ ਆ ਰਹੀ ਹਾਂ। ਔਰ ਮੈਂ ਜਿਹਨੂੰ 27 ਸਾਲ ਦੀ ਉਮਰ ਦੇ ਵਿੱਚ ਇੱਕ ਆਮ ਜਿਹੇ, ਇੱਕ ਛੋਟੇ ਜਿਹੇ ਕਿਸਾਨ ਦੀ ਧੀ ਨੂੰ ਪਾਰਟੀ ਨੇ ਟਿਕਟ ਦਿੱਤੀ ਤੇ ਅੱਜ MLA ਸੰਗਰੂਰ ਦੇ ਲੋਕਾਂ ਨੇ ਬਣਾਇਆ। ਸੋ ਮੈਂ ਸੈਣੀ ਸਾਹਿਬ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਕਿਸੇ ਭੁਲੇਖੇ 'ਚ ਨਾ ਰਹਿਓ ਕਿ ਅਸੀਂ ਤੁਹਾਡੀ ਇਸ ਰਾਜਨੀਤੀ ਦਾ ਸ਼ਿਕਾਰ ਬਣਾਂਗੇ। ਅਸੀਂ ਸਿਸਟਮ ਨੂੰ ਬਦਲਣ ਆਏ ਸੀ। Punjab ਦੇ ਵਿੱਚ ਸਿੱਖਿਆ ਤੇ ਸਿਹਤ ਵਰਗੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ, ਆਮ ਲੋਕਾਂ ਨੂੰ ਦੇਣ ਦੇ ਲਈ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਤੇ ਮਾਨ ਸਾਹਿਬ ਦਾ ਸਾਥ ਦੇਣ ਲਈ ਅਸੀਂ ਆਏ ਸੀਗੇ ਔਰ ਅੱਜ ਉਸ ਚੀਜ਼ ਦੇ ਉੱਤੇ ਅਸੀਂ ਡਟ ਕੇ ਖੜੇ ਆ। ਸੋ ਮੈਂ ਸੈਣੀ ਸਾਹਿਬ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਸਾਡੀ ਫਿਕਰ ਛੱਡ ਕੇ ਕਿ ਮੈਂ 27 ਚ ਚੋਣ ਲੜਨੀ ਆ ਜਾਂ ਨਹੀਂ ਲੜਨੀ, ਕਿੱਥੋਂ ਲੜਨੀ ਹੈ, ਕਿਵੇਂ ਲੜਨੀ ਆ, ਉਸ ਚੀਜ਼ ਦੀ ਫਿਕਰ ਛੱਡ ਕੇ ਤੁਸੀਂ ਆਪਣੇ ਹਰਿਆਣੇ ਦੀ ਫਿਕਰ ਕਰ ਲਓ। ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਸੈਣੀ ਸਾਹਿਬ Punjab ਦੇ ਵਿੱਚ ਘੁੰਮ ਰਹੇ ਨੇ, ਮੈਨੂੰ ਐ ਲੱਗਦਾ ਵੀ ਭਾਜਪਾ ਨੇ ਉਹਨਾਂ ਨੂੰ ਡੈਪੂਟੇਸ਼ਨ ਤੇ Punjab ਦੇ ਵਿੱਚ ਭੇਜ ਦਿੱਤਾ ਹੁੰਦਾ। ਸੋ ਅਸੀਂ ਪਾਰਟੀ ਦੇ ਡੈਡੀਕੇਟਡ ਵਰਕਰ ਹੈਗੇ ਆ, ਕੱਲ੍ਹ ਵੀ ਸੀਗੇ, ਅੱਜ ਵੀ ਹੈਗੇ ਆ, ਸੋ ਅੱਗੇ ਵੀ ਖੜੇ ਆ। ਸੋ ਮੈਂ ਪਾਰਟੀ ਦੀਆਂ, ਅਰਵਿੰਦ ਕੇਜਰੀਵਾਲ ਜੀ ਦੀਆਂ ਔਰ ਮਾਨ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਰਾਜਨੀਤੀ ਦੇ ਵਿੱਚ ਆਏ ਸੀ ਤੇ ਖੜੇ ਰਹਾਂਗੇ। ਸੋ ਇਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਆਮ ਆਦਮੀ ਪਾਰਟੀ ਦਾ ਚਾਹੇ ਕੋਈ MLA ਆ, ਚਾਹੇ ਕੋਈ ਮੰਤਰੀ ਆ, ਚਾਹੇ ਸਾਡਾ ਕੋਈ ਵਰਕਰ ਆ, ਸੋ ਸਾਰੇ ਇਕਮੁੱਠ ਹੋ ਕੇ 27 ਦੀ ਤਿਆਰੀ ਦੇ ਵਿੱਚ ਅਸੀਂ ਲੱਗੇ ਹੋਏ ਆ ਤੇ ਇਸੇ ਤਰ੍ਹਾਂ ਲੱਗੇ ਰਹਾਂਗੇ।
ਸਰ ਜੀ, ਨਰਿੰਦਰ ਭਰਾਜ, ਤੁਸੀਂ ਬਾਅਦ 'ਚ ਸਵਾਲ ਕਰ ਲੈਣਾ, ਮੈਂ ਇਹਨੂੰ ਕੰਪਲੀਟ ਕਰਦਾ ਇੱਕ ਵਾਰੀ। ਨਰਿੰਦਰ ਭਰਾਜ ਹੋਰਾਂ ਨੇ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਤੱਕ ਅਪਰੋਚ ਜਿਹੜੀ ਉਹ ਕੀਤੀ ਗਈ ਹੈ। ਇਹ ਪਹਿਲੀ ਵਾਰੀ ਨਹੀਂ ਹੈ। ਆਪਰੇਸ਼ਨ ਲੋਟਸ ਦੇ ਤਹਿਤ ਭਾਜਪਾ ਨੇ ਪਹਿਲਾਂ ਵੀ ਸਾਡੇ ਕਈ MLAs ਨੂੰ ਅਪਰੋਚ ਕੀਤੀ। ਨਾਇਬ ਸਿੰਘ ਸੈਣੀ ਹੋਰੀ ਇਹ ਕਹਿੰਦੇ ਆ ਕਿ ਹਰਿਆਣਾ ਮਾਡਲ ਜਿਹੜਾ ਇੱਥੇ ਲੈ ਕੇ ਆਉਣਾ। ਸੈਣੀ ਸਾਹਿਬ, ਆਪਣਾ ਮਾਡਲ ਉੱਥੇ ਹੀ ਰੱਖੋ ਜਿਸ ਜਗ੍ਹਾ ਦੇ ਉੱਤੇ ਬਿਜਲੀ ਮਹਿੰਗੇ ਰੇਟਾਂ ਦੇ ਉੱਤੇ ਮਿਲਦੀ ਹੈ। ਤੁਹਾਡੇ ਉੱਥੇ ਕਿਸੇ ਨੂੰ ਬਿਜਲੀ ਫ੍ਰੀ ਨਹੀਂ ਮਿਲਦੀ, ਨਾ ਉੱਥੇ ਕੋਈ ਟੋਲ ਪਲਾਜ਼ਾ ਬੰਦ ਕੀਤਾ ਗਿਆ, ਨਾ ਉੱਥੇ SSF ਵਰਗੀ ਜਿਹੜੀ ਆ ਉਹ ਕੋਈ ਫੋਰਸ ਹੈਗੀ ਆ। ਸਾਡੇ ਕੋਲੇ Punjab ਦਾ ਜਿਹੜਾ ਮਾਡਲ ਹੈ ਉਹ ਆਮ ਆਦਮੀ ਪਾਰਟੀ ਨੇ ਬਣਾਇਆ, ਉਹ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਥੇ ਮੁੱਖ ਮੰਤਰੀ ਹੁੰਦਿਆਂ ਜਿਹੜਾ ਉਹ ਬਣਾਇਆ। 4 ਸਾਲ ਪੂਰੇ ਹੋਣ ਵਾਲੇ ਨੇ ਸਰਕਾਰ ਨੂੰ, ਔਰ 4 ਸਾਲਾਂ ਦੇ ਵਿੱਚ ਸਾਡਾ ਇੱਕ ਵੀ MLA ਜਿਹੜਾ ਉਹ ਤੁਹਾਡੇ ਇਸ ਮਾਡਲ ਦੀ ਜਿਹੜੀ ਆ ਚਕਾਚੌਂਧ ਵੇਖ ਕੇ ਉਸ ਪਾਸੇ ਵੱਲ ਨਹੀਂ ਗਿਆ, ਕਿਉਂਕਿ ਸਾਡੇ ਵਿੱਚ ਜਿਹੜੇ ਵੀ ਆਏ ਨੇ, ਜਿੰਨੇ MLA ਬਣੇ ਨੇ, ਉਹ ਆਮ ਘਰਾਂ ਦੇ ਨੇ। ਤਾਂ ਹੀ ਕਰਕੇ ਉਹਨਾਂ ਨੂੰ ਜਿਹੜੇ ਰਵਾਇਤੀ ਪਾਰਟੀਆਂ ਵਾਲੇ ਨੇ, ਕਦੀ ਉਹ ਮਟੀਰੀਅਲ ਦੱਸਦੇ ਨੇ, ਕਦੀ ਉਹਨਾਂ ਨੂੰ ਬੈਂਡ ਬਾਜੇ ਵਾਲੇ ਦੱਸਦੇ ਨੇ, ਕਦੀ ਉਹਨਾਂ ਨੂੰ ਕਿਸੇ ਨਾਮ ਦੇ ਨਾਲ ਸੰਬੋਧਨ ਕਰਦੇ ਨੇ। ਕਿਉਂ? ਕਿਉਂਕਿ ਆਮ ਘਰਾਂ ਦੇ ਵਿੱਚੋਂ ਆਏ ਜਿਹੜੇ ਬੱਚੇ ਨੇ, ਮੁੰਡੇ ਕੁੜੀਆਂ ਨੇ, ਉਹ ਵਿਕਾਊ ਨਹੀਂ। ਇਹ ਜਿਹੜਾ ਫਾਰ ਸੇਲ ਦਾ ਫੱਟਾ ਹੈ ਨਾ, ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਜਾ ਕੇ ਲਾਓ। Punjab ਔਰ ਪੰਜਾਬੀ ਜਿਹੜੇ ਨੇ ਉਹ ਆਪਣੀ ਅਣਖ ਦੀ ਖਾਤਰ ਜਾਣੇ ਜਾਂਦੇ ਨੇ, ਨਾ ਕਿ ਵਿਕਾਊ ਹੋਣ ਕਰਕੇ। ਨਾ Punjab ਦਾ ਕੋਈ MLA ਵਿਕਾਊ ਹੈ, ਨਾ Punjab ਦਾ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਵਿਕਾਊ ਹੈ। ਨਾ ਇਹਨਾਂ ਨੂੰ ਤੁਸੀਂ ਦਿੱਲੀ ਦੇ ਵਿੱਚ ਖਰੀਦ ਸਕੇ ਸੀ, ਨਾ ਤੁਸੀਂ ਇਹਨਾਂ ਨੂੰ Punjab ਦੇ ਵਿੱਚ ਖਰੀਦ ਸਕੋਗੇ। ਨਾਇਬ ਸਿੰਘ ਸੈਣੀ ਜੀ, ਤੁਸੀਂ ਮੁੱਖ ਮੰਤਰੀ ਬਣ ਗਏ ਹੋ, ਪਰ ਸ਼ਾਇਦ ਮੁੱਖ ਮੰਤਰੀ ਹੁੰਦਿਆਂ ਜਿਹੜੀ ਇੱਕ ਮਰਿਆਦਾ ਹੁੰਦੀ ਹੈ, ਜਿਹੜੇ ਕੁਝ ਐਥਿਕਸ ਹੁੰਦੇ ਨੇ, ਉਹ ਵੀ ਜਿਹੜਾ ਜੀ ਉਹ ਸਮਝਣ ਦੀ ਤੇ ਆਪਣੇ ਆਪ ਦੇ ਉੱਤੇ ਲਾਗੂ ਕਰਨ ਦੀ ਜਿਹੜੀ ਆ ਉਹ ਜ਼ਰੂਰਤ ਹੈ। ਖਾਸ ਤੌਰ ਦੇ ਉੱਤੇ ਘੱਟੋ ਘੱਟ Punjab ਮਾਡਲ ਤੋਂ, ਆਮ ਆਦਮੀ ਪਾਰਟੀ ਦੇ ਮਾਡਲ ਤੋਂ ਇਹੀ ਸਿੱਖ ਲਓ ਕਿ ਵਿਕਣਾ ਨਹੀਂਗਾ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਸਰਗਰਮੀਆਂ ਵਧਾਈਆਂ ਨੇ, ਕਿਸੇ ਨੂੰ ਵੀ ਹੱਕ ਹੈ, ਕੋਈ ਵੀ ਸਰਗਰਮੀ ਜਿਹੜਾ ਜੀ ਉਹ ਵਧਾ ਸਕਦਾ ਹੈ, ਪਰ ਇਹੋ ਜਿਹਾ ਵਹਿਮ ਭਰਮ ਪਾਲ ਕੇ ਨਾ ਆਉਣਾ ਕਿ ਆਮ ਆਦਮੀ ਪਾਰਟੀ ਦਾ ਕੋਈ MLA ਜਿਹੜਾ ਜੀ ਉਹ ਵਿਕ ਜਾਊਗਾ, ਡਰ ਜਾਊਗਾ, ਟੁੱਟ ਜਾਊਗਾ। ਇਹ ਨਾ ਹੋਇਆ 4 ਸਾਲਾਂ ਦੇ ਵਿੱਚ, ਨਾ ਦਿੱਲੀ ਹੋਇਆ ਸੀ, ਨਾ ਇੱਥੇ ਹੋਊਗਾ ਜੀ। ਤੁਹਾਡਾ ਕੋਈ
ਮੈਡਮ, ਪੈਸੇ ਦੀ ਲਾਲਚ ਦਿੱਤੀ ਗਈ ਮੈਡਮ, ਪੈਸੇ ਦੀ ਲਾਲਚ ਦਿੱਤੀ ਗਈ ਤਾਂ ਕਿੰਨੇ ਪੈਸੇ?
ਮੈਡਮ, ਕਿੱਥੇ ਮੀਟਿੰਗ ਹੋਈ ਹੈ ਤੁਹਾਡੀ ਮੈਡਮ?